ਲਿਖਾਰੀ ਜੱਟ ਨੇ, ਗੀਤਕਾਰ ਜੱਟ, ਜੱਟਾਂ ਦੇ ਖਿਲਾਫ ਹੋ ਤੁਸੀਂ?
ਸਾਰੇ ਜੱਟ ਡਰਪੋਕ ਨੇ, ਸਿਪਾਹੀ ਆ ਜੇ ਤੇ ਮੂਧੇ ਪੈ ਜਾਣਗੇ। ਸਾਰੀ ਪੁਲਿਸ ਦਾ ਦੱਲਾ ਜੱਟ ਹੋਊਗਾ। ਪਿੰਡ ਦੇ ਵਿੱਚ ਸੱਤ ਅੱਠ ਘਰ ਹੁੰਦੇ ਆ, ਸਾਰੇ ਪਿੰਡ ਦੇ ਨਾਲ ਉਹ ਚੁਗਲ ਚਗਾਰੀਆਂ ਕਰਕੇ ਦੱਲੇਬਾਜ਼ੀ ਕਰਦੇ ਨੇ।
ਫਿਰ ਇਹ ਤੁਹਾਡੇ ਬਾਹਰ 'ਚ ਬਹਿ ਜਾਣਾ ਆ ਕੇ ਲੋਕਾਂ
ਮੈਂ ਕਿਹਾ ਜੀ ਮੈਂ ਤਾਂ ਆਪ ਬਾਹਰ 'ਚ ਬਹਿਣ ਨੂੰ ਤਿਆਰ ਆ, ਮੈਂ ਤਾਂ ਇਹਨਾਂ ਤੋਂ ਡਰਦਾ ਨਹੀਂ। ਮੈਨੂੰ ਪਤਾ ਵੀ ਸਾਰੇ ਗੁਲਾਮ ਨੇ, ਇਹ ਇਹ ਗੁਲਾਮੀ ਦੇ ਮੁਜੱਸਮੇ ਨੇ, ਸਰਕਾਰ ਦੇ ਝੋਲੀ ਚੱਕ ਨੇ, ਜੁੱਤੀ ਚੱਟ ਨੇ।
ਲਿਖਾਰੀ ਜੱਟ ਨੇ, ਗੀਤਕਾਰ ਜੱਟ ਨੇ, ਖਿਡਾਰੀ ਜੱਟ ਨੇ, ਸਾਇੰਸਦਾਨ ਜੱਟ ਨੇ, ਪੋਲੀਟੀਸ਼ੀਅਨ ਜੱਟ ਨੇ।
ਮੈਂ ਕਹਿ ਦੇਣਾ ਫੇਰ
ਖੇਤੀ ਸਾਰੀ ਉਹਨਾਂ ਦੇ ਸਿਰ ਤੇ ਚੱਲੀ ਜਾਂਦੀ ਹੈ, ਰੋਟੀ ਕਿੱਥੋਂ ਖਾਓਗੇ?
ਮੈਂ ਦੱਸਾਂ, ਇਹ ਵੀ ਤੁਹਾਨੂੰ ਭੁਲੇਖਾ ਹੈ। ਜਿਹੜੀਆਂ ਸਾਡੀਆਂ ਪਛੜੀਆਂ ਸ਼੍ਰੇਣੀਆਂ ਨਾ, ਉਹ ਕਰਦੀਆਂ ਖੇਤੀ। ਜਿਹਦੇ ਕੋਲੇ ਚਾਰ ਕਿੱਲੇ ਵੱਧ ਆ, ਤਾਸ਼ ਕੁੱਟਦਾ ਪਿੰਡ 'ਚ ਬਹਿ ਕੇ।
ਫਿਰ ਸਾਰਿਆਂ ਨੂੰ ਇੱਕ ਤੱਕੜੀ 'ਚ ਨਾ ਤੋਲੋ ਤੁਸੀਂ।
ਭਾਵੇਂ ਢਾਈ ਏਕੜ ਦਾ ਨੰਗ ਜੱਟ ਬੈਠਾ ਹੋਵੇ, ਜਦੋਂ ਉਹਦੇ ਸਾਹਮਣੇ ਪਛੜੀ ਸ਼੍ਰੇਣੀ ਦਾ ਬੰਦਾ ਬੈਠਾ ਨਾ, ਫੁਕਾਰੇ ਮਾਰਨ ਲੱਗ ਜਾਂਦਾ।
ਰੋਟੀ ਕੌਣ ਖਵਾਉਂਦਾ?
ਰੋਟੀ ਲੋਕੀ ਆਪਦੀ ਕਿਰਤ ਨਾਲ ਖਾਂਦੇ, ਥੋੜਾ ਖਵਾ ਦੂ।
ਜ਼ਮੀਨਾਂ ਕਿਹਦੇ ਕੋਲੇ ਹੈ?
ਇਹਨੂੰ ਕਿੱਥੋਂ ਆਈਆਂ?
ਹੈ ਕਿਹਦੇ ਕੋਲੇ ਦੱਸੋ, ਆਈਆਂ ਕਿੱਥੋਂ ਛੱਡੋ ਤੁਸੀਂ। ਇਹ ਕਿਹੜੀ ਮਾਨਸਿਕਤਾ ਚੋਂ ਨਿਕਲਦਾ ਹੈ ਕਿ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਜੇ ਦੋ ਚਾਰ ਦਸ, ਤੁਸੀਂ ਤਾਂ ਕਹਿ ਰਹੇ ਹੋ ਕਿ ਸਾਰੇ ਹੀ ਇਹੋ ਜਿਹੇ?
ਬਹੁਤ ਗਿਣਤੀ, ਬਹੁਤ ਗਿਣਤੀ। ਜਿੰਨਾ ਮਰਜ਼ੀ ਪੰਜਾਬ ਆਪਦੀਆਂ ਕੁੰਡੀਆਂ ਮੁੱਛਾਂ ਕਰਕੇ ਕਹੇ।
ਬੱਬੂ ਮਾਨ ਦੇ ਗੀਤ 'ਚ ਕਹਿੰਦੇ ਆ ਕਿ ਜਦੋਂ ਸਿਕੰਦਰ ਆਇਆ ਗਾਂ ਟੱਕਰ ਗਿਆ ਜੱਟ ਪੋਰਸ।
ਕਾਹਨੂੰ ਜੱਟ ਕਿਹੜਾ ਸੀ? ਪੋਰਸ।
ਸਿਕੰਦਰ ਨੂੰ ਟੱਕਰਿਆ ਪੋਰਸ, ਇੱਥੇ ਆ ਕੇ ਕਹਿੰਦੇ ਠੱਲ ਪਾਈ ਐ।
ਕੁਛ ਨਹੀਂ ਜੀ, ਨਾਲ ਲੱਗ ਗਿਆ ਸੀ, ਸਮਝੌਤਾ ਹੋ ਗਿਆ ਸੀ। ਸਿਕੰਦਰ ਦੇ ਘਰੇ ਕਲੇਸ਼ ਪੈ ਗਿਆ, ਉਹਨੂੰ ਵਾਪਸ ਜਾਣਾ ਪੈ ਗਿਆ ਯੂਨਾਨ 'ਚ, ਨਹੀਂ ਤਾਂ ਉਹਨੇ ਅੱਗੇ ਲੰਘ ਜਾਣਾ ਸੀ। ਨਾਲ ਸੀ ਆਪਣਾ ਪੋਰਸ। ਇਤਿਹਾਸ ਨੂੰ ਸਹੀ ਪੜ੍ਹੋ। ਸਾਰਾ ਦਿਨ ਝੂਠ ਬੋਲਣਾ, ਬੰਦਾ ਮਾਰ ਕੇ ਖਾ ਜਾਣਾ, ਘੱਟ ਤੋਲਣਾ, ਨਜ਼ਰ ਮਾੜੀ ਤੋਂ ਮਾੜੀ ਰੱਖਣੀ ਤੇ ਪੰਜ ਮਿੰਟਾਂ ਬਾਅਦ ਮੰਦਰ ਮਸੀਤ ਤੇ ਗੁਰਦੁਆਰੇ ਜਾ ਕੇ ਮਾਫੀਆਂ ਮੰਗ ਲੈਣੀਆਂ, ਕਮਾਲ ਨਹੀਂ? ਰੱਬ ਤੇ ਇਹਨਾਂ ਦਾ ਭਗਵਾਨ ਵੀ ਉਹੋ ਜਿਹਾ ਹੀ ਹੈ ਸਾਰਿਆਂ ਦਾ।
ਇਹ ਪੁਜਾਰੀ ਦੀ ਵੀ ਕੁਆਲਿਟੀ ਹੈ।
ਹਾਂਜੀ, ਪੁਜਾਰੀ ਦੀ ਕੁਆਲਿਟੀ ਹੀ ਪੁਜਾਰੀ ਦੀ ਹੈ।
ਪੁਜਾਰੀ ਦੀ ਵੀ ਇਹ ਕੁਆਲਿਟੀ।
ਜਿੱਡਾ ਵੱਡਾ ਪੁਜਾਰੀ, ਓਡਾ ਵੱਡਾ ਮਕਾਰੀ।
ਅੱਖ ਗੰਦੀ ਹੈ ਉਹਦੀ,
ਅੱਖ ਗੰਦੀ, ਰਾਜ ਦਰਬਾਰ ਦੇ ਨਾਲ ਖੜਦਾ ਹੈ।
ਭਗਵੰਤ ਮਾਨ ਦਾ ਅਸਰ ਹੋਇਆ ਜਦੋਂ ਤੋਂ ਮੁੱਖ ਮੰਤਰੀ ਬਣੇ ਨੇ, ਲੋਕਾਂ ਦੇ ਦਿਲਾਂ 'ਚ ਛਾਏ ਹੋਏ ਆ ਤੁਹਾਨੂੰ ਲੱਗਦਾ?
ਨਹੀਂ, ਜੇ ਮਰਾਸੀਆਂ ਦੀਆਂ ਟੀਚਰਾਂ ਨਾਲ ਪਿੰਡ ਦਾ ਵਿਗੜਿਆ ਬੰਦਾ ਸੁਧਰ ਜੇ ਤੇ ਪਿੰਡ 'ਚ ਕੋਈ ਬਦਮਾਸ਼ੀ ਨਾ ਹੋਵੇ। ਗਲ 'ਚ ਪਾ ਲਿਆ ਝੋਲਾ, ਰੰਗ ਦੇ ਬਸੰਤੀ ਚੋਲਾ, ਫੀਮ ਖਾ ਲਈ ਤੋਲਾ, ਬਸ।
ਇੱਕ ਲਾਲ।